ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਟਾਈਮ ਸਵੇਰ ਦਾ ਤੇ ਆਪਾਂ ਇੱਕ ਵਾਰੀ ਚਾਹ ਪੀ ਲਈ ਤੇ ਹੁਣ ਆਪਾਂ ਬਣਾਈਏ ਚਾਹ ਦੋਹਰੀ। ਨਾਲੇ ਮੈਂ ਕਿਹਾ ਨਿੱਕਾ ਜਿਹਾ ਬਲੌਗ ਪਾਈਏ। ਕੱਲ੍ਹ ਕੋਈ ਵੀਡੀਓ ਨਹੀਂ ਪਾਈ ਤੇ ਭੈਣਾਂ ਇੰਤਜ਼ਾਰ ਕਰਦੀਆਂ ਹੋਣੀਆਂ। ਤੇ ਲਓ ਜੀ, ਆਪਾਂ ਧਰੀਏ ਚਾਹ, ਚਾਹ ਤੋਂ ਸ਼ੁਰੂ ਕਰੀਏ। ਤੇ ਇੱਧਰ ਆਵੇ ਮੈਂ ਆਟਾ ਗੁੰਨ੍ਹ ਕੇ ਰੱਖ ਲਿਆ ਵਾ ਤੇ ਕੰਮ ਓਦਾਂ ਕੁਛ ਕਰਕੇ ਹੋ ਗਿਆ। ਭਾਂਡੇ ਛਾਨਾ ਇੱਕ ਵਾਰੀ ਚਾਹ ਲਾ ਵੀ ਸਾਫ਼ ਸੂਫ ਸਭ ਕਰ ਲਿਆ। ਚਲੋ ਜੀ, ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਮੇਰੇ ਕੋਲ ਪਹਿਲੀਆਂ ਭੈਣਾਂ ਵੀਡੀਓ ਵੇਖਦੀਆਂ, ਸੋਹਣੇ ਸੋਹਣੇ ਕਮੈਂਟ ਕਰੋ, ਸ਼ੇਅਰ ਕਰੋ, ਲਾਈਕ ਕਰੋ ਵੱਧ ਤੋਂ ਵੱਧ ਚੈਨਲ ਨੂੰ। ਲਓ ਜੀ, ਫਿਰ ਆਪਾਂ ਬਣਾਉਣੇ ਪ੍ਰਸ਼ਾਦੇ। ਸ਼ਾਮ ਨੂੰ ਬਣਾਵਾਂਗੇ ਘੀਆ ਤੋਰੀਆਂ, ਕਿਸੇ ਨੇ ਦਿੱਤੀਆਂ ਲਾਗੇ ਗੁਆਂਢੀਆਂ ਨੇ। ਹੁਣ ਆਲੂ ਮਟਰਾਂ ਦੀ ਸਬਜ਼ੀ ਦੇ ਨਾਲ ਖਾਂਦੇ ਪ੍ਰਸ਼ਾਦੇ। ਪ੍ਰਾਹੁਣਿਆਂ ਦਾ ਕਰਕੇ ਬਣਾਏ ਸੀ ਸਬਜ਼ੀ। ਉਹਨਾਂ ਕੱਲ੍ਹ ਸਵੇਰੇ ਪ੍ਰਸ਼ਾਦਾ ਨਹੀਂ ਛਕਿਆ, ਕਿਉਂਕਿ ਉਹ ਲੰਗਰ ਲਾਉਂਦੇ ਆ ਸੂਰੀ ਮੱਸਿਆ ਦਾ। ਬਾਬੇ ਸੁਰ ਸਿੰਘ ਜੀ ਨੇ ਲੰਗਰ ਦਿੱਤਾ ਉਹਨਾਂ ਨੂੰ, ਸੂਰੀ ਮੱਸਿਆ ਦਾ ਲੰਗਰ ਲਾਉਂਦੇ ਉਹ। ਇਸ ਕਰਕੇ ਉਹ ਕੱਲ੍ਹ ਉੱਥੇ ਚਲ ਗਏ ਤੇ ਅਸੀਂ ਪ੍ਰਸ਼ਾਦਾ ਛਕਿਆ। ਚਲੋ ਜੀ, ਹੁਣ ਆਪਾਂ ਬਣਾਈਏ ਚਾਹ, ਪੀਏ ਰਲ ਮਿਲ ਕੇ। ਤੇ ਲਓ ਜੀ, ਚਾਹ ਬਣ ਗਈ, ਹੁਣ ਆਪਾਂ ਚਾਹ ਪੀਏ। ਅਸੀਂ ਵੀ ਪੀਏ, ਤੁਸੀਂ ਵੀ ਪੀਓ, ਰਲ ਮਿਲ ਕੇ ਸਾਰੇ ਜਣੇ। ਫਿਰ ਬਣਾਉਣੇ ਮੁੜ ਕੇ ਪ੍ਰਸ਼ਾਦੇ, ਕਿਉਂ ਫਿਰ ਟਾਈਮ ਰੋਟੀ ਦਾ ਤੇ ਲੇਟ ਹੀ ਆ, 12, 12:30 ਸਹਿਜੇ ਹੋ ਜਾਂਦੇ। ਆਹ ਗੋਲ ਗੱਪੇ, ਇਹਨਾਂ ਨੂੰ ਬਣਾਉਂਦੇ ਆ ਅੱਜ ਘਰੇ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ। ਫਰਾਈ ਪੈਨ ਭਾਰਾ ਤੇ ਚਾਹ ਨੂੰ ਉਬਾਲਾ ਆਉਂਦਿਆਂ ਨੂੰ ਟਾਈਮ ਲੱਗ ਜਾਂਦਾ। ਜਦੋਂ ਗਰਮ ਹੁੰਦਾ ਫਿਰ ਠੰਡਾ ਨਹੀਂ ਹੁੰਦਾ, ਠੰਡਾ ਛੇਤੀ ਗਰਮ ਨਹੀਂ ਹੁੰਦਾ, ਭਾਰਾ ਜ਼ਿਆਦਾ ਵਾ ਇਹ। ਹੁਣ ਇਹਨਾਂ ਨੂੰ ਕਲੀ ਕਰਾਉਣਾ, ਕਲੀ ਕਰਾਵਾਂਗੇ। ਪਰਾਤ ਵੀ ਤੇ ਇਹ ਵੀ ਫਰਾਈ ਪੈਨ ਦੇ ਇੱਕ ਗਲਾਸ ਆ, ਇਹਨਾਂ ਨੂੰ ਕਰਾ ਕੇ ਲਿਆਉਣੇ ਆ। ਲਓ ਜੀ, ਚਾਹ ਨੂੰ ਆ ਗਿਆ ਉਬਾਲਾ। ਸ਼ਾਮਾਂ ਨੂੰ ਬਣਾਵਾਂਗੇ ਘੀਆ ਤੋਰੀਆਂ ਦੀ ਸਬਜ਼ੀ, ਫਿਰ ਵੀਡੀਓ ਪਾਵਾਂਗੇ ਜ਼ਿਆਦੀ ਵੱਡੀ। ਅੱਜ ਇੰਨੀ ਕੁ ਹੁਣ ਵੀਡੀਓ ਆ। ਸੋਹਣੇ ਸੋਹਣੇ ਕਮੈਂਟ ਕਰਿਓ, ਵੱਧ ਤੋਂ ਵੱਧ ਵੀਡੀਓ ਵਾਚ ਕਰੋ।
ਵੇਖੋ, ਚਾਹ ਬਣ ਗਈ, ਹੁਣ ਆਪਾਂ ਪੀਏ। ਆਹ ਕੱਲ੍ਹ ਦੀਆਂ ਗਲਾਸੀਆਂ ਕੱਢ ਕੇ ਰੱਖੀਆਂ, ਪ੍ਰਾਹੁਣੇ ਬਹੁਤ ਵਾਧੂ ਆਏ। ਚਾਹ ਪਾਣੀ ਵਾਲੇ ਭਾਂਡੇ, ਕੱਪ ਕੁੱਪ ਤੇ ਰੱਖਤੇ, ਗਲਾਸੀਆਂ ਰਹਿ ਗਈਆਂ, ਇਹਨੂੰ ਰੱਖਦੇ ਡੱਬੇ 'ਚ ਪਾ ਕੇ। ਇੱਥੇ ਰਸੋਈ ਦੇ ਵਿੱਚ ਤੇ ਬਦੋ ਬਦੀ ਹੱਥ ਵੱਜ ਕੇ ਟੁੱਟ ਜਾਂਦੇ। ਆਹ ਜੂਸ ਵਾਲੇ ਦੋ ਕੱਪ ਮੰਗਾਏ ਤੇ ਦੋ ਨਾਲ ਦੋ ਫ੍ਰੀ ਦਿੱਤੇ ਉਹਨਾਂ ਨੇ। ਹਾਂ, ਮੰਗਾਏ ਤੇ ਦੋ ਹੀ ਤੇ ਉਹ ਚਾਰ ਗਏ। ਮੈਂ ਕਿਹਾ ਚਲੋ ਵਧੀਆ ਆ ਗਿਆ। ਚਲੋ ਜੀ, ਵੀਡੀਓ ਦਾ ਕਰੀਏ ਐਂਡ। ਜੇ ਸੋਹਣੀ ਲੱਗੀ ਵੀਡੀਓ, ਚੰਗੀ ਲੱਗੀ ਮਨ ਨੂੰ, ਤੇ ਸੋਹਣੇ ਸੋਹਣੇ ਕਮੈਂਟ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਵੇਖੋ ਤੇ ਚੈਨਲ ਨੂੰ ਸਪੋਰਟ ਕਰੋ। ਤੇ ਚਲੋ ਜੀ, ਮੇਰੇ ਭੈਣ ਭਰਾ ਜਿਉਂਦੇ ਵਸਦੇ ਰਹੋ, ਇਦਾਂ ਹੀ ਤੁਸੀਂ ਵੀਡੀਓ ਵੇਖਦੇ ਰਹੋ, ਅਸੀਂ ਬਣਾਉਂਦੇ ਰਹੀਏ।